ਬਹੁਤ ਸਾਰੇ ਲੋਕ ਜਿਹੜੇ ਆ, ਉਹ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਲਈ ਪ੍ਰਾਰਥਨਾ ਨਹੀਂ ਕਰ ਰਹੇ, ਪਤੀ ਪਤਨੀ ਲਈ ਪ੍ਰਾਰਥਨਾ ਨਹੀਂ ਕਰ ਰਿਹਾ, ਪਤਨੀ ਪਤੀ ਲਈ ਪ੍ਰਾਰਥਨਾ ਨਹੀਂ ਕਰ ਰਹੀ। ਰੀਜ਼ਨ ਕੀ ਆ? ਕਿਤੇ ਇਹਦਾ ਦੁਸ਼ਟ ਆਤਮਾ ਨਿਕਲ ਕੇ ਮੇਰੇ 'ਚ ਨਾ ਵੜ ਜੇ। ਤੇ ਉਹਨਾਂ ਨੇ ਇਹ ਇਸ ਲਈ ਕਹਿ ਛੱਡਿਆ, ਪੂਰਾ ਗਿਆਨ ਇਸ ਲਈ ਨਹੀਂ ਦਿੱਤਾ, ਜੇ ਤੁਸੀਂ ਘਰੇ ਪ੍ਰਾਰਥਨਾ ਕਰਨ ਲੱਗੇ, ਤੁਸੀਂ ਆਜ਼ਾਦ ਹੋ ਗਏ, ਤੇ ਉਧਰ ਤੋਰੀ ਫੁਲਕੇ ਦਾ ਕੀ ਬਣੂਗਾ? ਦੂਜੇ ਪਾਸੇ ਰੋਟੀ ਟੁੱਕ ਦਾ ਕੀ ਬਣੂਗਾ? ਤੁਹਾਡੀ ਤਾਂ ਦੁਸ਼ਟ ਆਤਮਾ ਨਿਕਲ ਗਿਆ ਤੇ ਰੋਟੀ ਟੁੱਕ ਖਾਣੀ ਪੀਣੀ ਪਕਾਉਣੀ ਸੌਖੀ ਹੋ ਜੂਗੀ, ਪਰ ਜਿਨ੍ਹਾਂ ਨੇ ਤੁਹਾਡੇ ਸਿਰੋਂ ਖਾਣੀ ਆ, ਉਹਨਾਂ ਦਾ ਕੀ ਬਣੂਗਾ? ਤਾਂ ਬਹੁਤ ਸਾਰੀਆਂ ਗਲਤ ਟੀਚਿੰਗਸ ਜਿਹੜੀਆਂ ਹੈ ਨਾ, ਉਹ ਸਿਰਫ ਇਸ ਲਈ ਦਿੱਤੀਆਂ ਗਈਆਂ ਕਿ ਤੁਸੀਂ ਜਿਹੜਾ ਆ ਇੰਡੀਪੈਂਡੈਂਟ ਨਾ ਹੋ ਜਾਓ, ਤੁਸੀਂ ਸੈਲਫ ਡਿਪੈਂਡੈਂਟ ਨਾ ਹੋ ਜਾਓ। ਜੇ ਤੁਹਾਨੂੰ ਹੀ ਭੇਤ ਸਮਝ ਆ ਗਏ ਤਾਂ ਉਹਨਾਂ ਨੂੰ ਕੌਣ ਪੁੱਛੂਗਾ? ਉਹ ਨਹੀਂ ਜਾਣਦੇ ਕਿ ਜੋ ਪਰਮੇਸ਼ਵਰ ਨੇ ਉਹਨਾਂ ਦੇ ਲਈ ਠਹਿਰਾਇਆ ਆ, ਉਹ ਕਿਸੇ ਵੀ ਬਿਧ ਰੋਕ ਨਹੀਂ ਸਕਦਾ। ਪਰਮੇਸ਼ਵਰ ਨੇ ਦੇਣਾ। ਸਾਡੀ ਆਸ ਪਰਮੇਸ਼ਵਰ ਤੋਂ ਹੋਣੀ ਚਾਹੀਦੀ, ਸਾਡੀ ਨਜ਼ਰ ਪਰਮੇਸ਼ਵਰ ਦੇ ਹੱਥਾਂ ਵੱਲ ਹੋਣੀ ਚਾਹੀਦੀ। ਜਿੱਦਾਂ ਵਚਨ 'ਚ ਲਿਖਿਆ, ਕਹਿੰਦਾ, ਹੇ ਪਰਮੇਸ਼ਵਰ, ਮੈਂ ਤੇਰੇ ਹੱਥਾਂ ਵੱਲ ਇਦਾਂ ਦੇਖਦਾ ਆ ਜਿੱਦਾਂ ਗੋਲੀ ਆਪਣੇ ਮਾਲਕਣ ਦੇ ਹੱਥਾਂ ਵੱਲ ਦੇਖਦੀ ਹੈ। ਉਹਦਾ ਮਤਲਬ ਕੀ ਹੈ ਕਿ ਮੇਰੀ ਆਸ ਜਿਹੜੀ ਆ, ਹੇ ਪਰਮੇਸ਼ਵਰ, ਤੇਰੇ ਤੋਂ ਆ, ਮੈਂ ਤੇਰੇ ਤੋਂ ਉਮੀਦ ਰੱਖਦਾ ਆ ਹਰ ਚੀਜ਼ ਦੀ, ਖਾਣ ਦੀ, ਪੀਣ ਦੀ, ਪਹਿਨਣ ਦੀ, ਵਰਤਣ ਦੀ। ਮੇਰੀ ਆਸ ਪਿਤਾ ਪਰਮੇਸ਼ਵਰ ਜੀ ਤੁਹਾਡੇ ਤੋਂ। ਸੋ ਪਰ ਬਹੁਤ ਸਾਰੀ ਗਲਤ ਸਿੱਖਿਆ ਜਿਹੜੀ ਆ, ਉਹ ਦੇ ਦਿੱਤੀ ਗਈ ਆ। ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਦੇ ਲਈ ਪ੍ਰਾਰਥਨਾ ਨਹੀਂ ਕਰ ਰਹੇ। ਜੇ ਬੱਚੇ ਬਿਮਾਰ ਵੀ ਹੁੰਦੇ ਆ, ਤਦ ਵੀ ਪੇਰੈਂਟਸ ਜਿਹੜੇ ਆ, ਉਹ ਆਪਣੇ ਬੱਚਿਆਂ ਦੇ ਲਈ ਪ੍ਰਾਰਥਨਾ ਨਹੀਂ ਕਰ। ਮੰਨ ਲਓ ਬੱਚਾ ਬਿਮਾਰ ਆ ਮੰਡੇ ਨੂੰ, ਸੰਡੇ ਆਉਣ ਦੇ ਵਿੱਚ ਅਜੇ 6 ਦਿਨ ਪਏ ਆ, ਕੀ ਤੁਸੀਂ ਪ੍ਰਾਰਥਨਾ ਨਹੀਂ ਕਰੋਗੇ ਤੇ ਬੱਚੇ ਦਾ ਕੀ ਬਣੂਗਾ? ਜਦੋਂ ਤੁਸੀਂ ਪ੍ਰਾਰਥਨਾ ਕਰਨੀ ਸਿੱਖ ਲਈ, ਜਦੋਂ ਤੁਸੀਂ ਆਪਣੇ ਅਧਿਕਾਰਾਂ ਤੋਂ ਵਾਕਿਫ ਹੋ ਗਏ, ਤੁਹਾਨੂੰ ਸਭ ਕੁਝ ਸਮਝ ਵਿੱਚ ਆ ਜਾਏਗਾ। ਪ੍ਰਭੂ ਯਿਸੂ ਮਸੀਹ ਜੀ ਨੇ ਇਹ ਗੱਲ ਕਹਿ ਦਿੱਤੀ ਵੀ ਨਿਹਚਾ ਕਰਨ ਵਾਲਿਆਂ ਦੇ ਨਾਲ ਇਹ ਨਿਸ਼ਾਨ ਹੋਣਗੇ। ਜਿਹੜੇ ਬਪਤਿਸਮਾ ਲੈਣਗੇ ਤੇ ਨਿਹਚਾ ਕਰਨਗੇ, ਉਹਨਾਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ ਕਿ ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਰੋਗੀਆਂ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋ ਜਾਣਗੇ। ਉਥੇ ਕੋਈ ਅਹੁਦਾ ਨਹੀਂ ਦਿੱਤਾ ਗਿਆ ਕਿ ਇਵੈਂਜਲਿਸਟ, ਪ੍ਰੋਫਿਟ, ਅਪੋਸਟਲ, ਪਾਸਟਰ, ਬਲੀਵਰ, ਕੋਈ ਨਹੀਂ। ਉਹਨੇ ਲਿਖਿਆ ਜੋ ਕੋਈ ਨਿਹਚਾ ਕਰੇ ਤੇ ਬਪਤਿਸਮਾ ਲਵੇ। ਜੋ ਕੋਈ ਮਤਲਬ ਹੂਐਵਰ, ਜਿਹੜਾ ਵੀ, ਕੋਈ ਵੀ, ਜਿਹੜਾ ਵੀ ਵਿਸ਼ਵਾਸ ਕਰਦਾ ਤੇ ਬਪਤਿਸਮਾ ਲੈਂਦਾ, ਉਹਦੇ ਨਾਲ ਇਹ ਨਿਸ਼ਾਨ ਹੋਣਗੇ। ਔਰ ਉਹ ਨਿਸ਼ਾਨ ਦੇਖੋ ਕਿੱਡੇ ਜ਼ਬਰਦਸਤ ਆ। ਆਪਾਂ ਮਰਕੁਸ 16 ਅਧਿਆਇ ਜਿਹੜਾ ਆ, ਉਹ ਖੋਲਦੇ ਆ। ਮਰਕੁਸ 16, ਮਰਕੁਸ 16 ਦੀ 16 ਦੇ ਵਿੱਚ ਇਦਾਂ ਲਿਖਿਆ ਆ, ਜਿਹੜਾ ਨਿਹਚਾ ਕਰੇ, ਜਿਹੜਾ, ਇਹ ਨਹੀਂ ਲਿਖਿਆ ਜੇ ਪਾਸਟਰ ਨਿਹਚਾ ਕਰੇ, ਜੇ ਰਸੂਲ ਜਾਂ ਚਰਚ ਦੇ ਬਜ਼ੁਰਗ, ਲਿਖਿਆ ਜਿਹੜਾ ਨਿਹਚਾ ਕਰੇ। ਦੇਖੋ, ਸਾਨੂੰ ਨਾ ਸਾਡੀਆਂ ਅਥਾਰਟੀਜ਼ ਪਤਾ ਹੋਣੀਆਂ ਚਾਹੀਦੀਆਂ। ਜੇ ਸਾਨੂੰ ਸਾਡੀਆਂ ਅਥਾਰਟੀਜ਼ ਨਹੀਂ ਪਤਾ, ਫਿਰ ਉਹ ਅਧਿਕਾਰ ਸਾਡੇ ਕਿਸੇ ਕੰਮ ਦੇ ਨਹੀਂ ਆ। ਮੰਨ ਲਓ ਤੁਹਾਡੇ ਕੋਲੇ ਅਧਿਕਾਰ ਆ, ਪਰ ਤੁਸੀਂ ਉਸ ਅਧਿਕਾਰ ਨੂੰ ਵਰਤਦੇ ਨਹੀਂ, ਉਸ ਅਧਿਕਾਰ ਨੇ ਤੁਹਾਡੇ ਕਦੀ ਕੰਮ ਨਹੀਂ ਆਉਣਾ। ਮਤਲਬ ਉਹ ਇੱਦਾਂ ਆ ਕਿ ਹਥਿਆਰ ਤਾਂ ਹੈਗਾ ਪਰ ਚਲਾਉਂਦੇ ਨਹੀਂ ਜਾਂ ਚਲਾਉਣਾ ਨਹੀਂ ਆਉਂਦਾ। ਪਰ ਹਥਿਆਰ ਤੇ ਤੁਹਾਡੇ ਕੋਲ ਆ ਨਾ। ਤੁਹਾਨੂੰ ਚਾਹੀਦਾ ਆ ਕਿ ਤੁਹਾਨੂੰ ਜਿਹੜੀ ਚੀਜ਼ ਤੁਹਾਡੇ ਕੋਲ ਆ, ਉਹਦਾ ਗਿਆਨ ਤੁਹਾਡੇ ਕੋਲ ਹੋਵੇ, ਉਸ ਚੀਜ਼ ਦੀ ਸਮਝ ਤੁਹਾਡੇ ਕੋਲ ਹੋਵੇ, ਤਾਂ ਜੋ ਤੁਸੀਂ ਉਸ ਚੀਜ਼ ਦਾ ਸਹੀ ਇਸਤੇਮਾਲ ਕਰ ਸਕੋ। ਇਸੇ ਤਰ੍ਹਾਂ ਵਚਨ ਦੇ ਵਿੱਚ ਇਦਾਂ ਲਿਖਿਆ ਹੈ, ਪਰਮੇਸ਼ਵਰ ਨੇ ਸਾਨੂੰ ਅਧਿਕਾਰ ਦਿੱਤੇ ਆ। ਇਹ ਅਧਿਕਾਰ ਆ, ਅਰ ਇਹ ਅਧਿਕਾਰ ਪ੍ਰਭੂ ਯਿਸੂ ਮਸੀਹ ਜੀ ਦੇ ਵੱਲੋਂ ਡਾਇਰੈਕਟ ਦਿੱਤਾ ਗਿਆ ਆ। ਅਰ ਕਿਹਨੂੰ ਦਿੱਤਾ ਗਿਆ ਹੈ? ਹਰ ਉਸ ਇਨਸਾਨ ਨੂੰ ਜਿਹੜਾ ਵਿਸ਼ਵਾਸ ਕਰੇ, ਜਿਹੜਾ ਵੀ ਵਿਸ਼ਵਾਸ ਕਰਦਾ ਪ੍ਰਭੂ ਯਿਸੂ ਮਸੀਹ ਤੇ। ਅਰ ਲਿਖਿਆ ਆ, ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ ਉਹ ਬਚਾਇਆ ਜਾਵੇਗਾ, ਪਰ ਜਿਹੜਾ ਪ੍ਰਤੀਤ ਨਾ ਕਰੇ ਉਸ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਏਗਾ। ਜਿਹੜਾ ਤਾਂ ਵਿਸ਼ਵਾਸ ਕਰੂਗਾ, ਨਿਹਚਾ ਕਰੂਗਾ, ਉਹ ਬਚਾਇਆ ਜਾਊਗਾ। ਜਿਹੜਾ ਪ੍ਰਤੀਤ ਨਹੀਂ ਕਰੂਗਾ, ਜਿਹੜਾ ਵਿਸ਼ਵਾਸ ਨਹੀਂ ਕਰੂਗਾ, ਉਹਦੇ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਵੇਗਾ। ਹੁਣ ਨਿਹਚਾ ਸਾਨੂੰ ਕਿੱਦਾਂ ਬਚਾਉਂਦੀ ਹੈ? ਜਦੋਂ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਮੈਂ ਜੋ ਵੀ ਪੜ੍ਹ ਰਿਹਾ ਹਾਂ, ਇਹ ਮੈਨੂੰ ਯਾਦ ਹੋ ਜਾਣਾ ਆ, ਮੈਂ ਵਿਸ਼ਵਾਸ ਕਰਦਾ, ਮੈਨੂੰ ਪੂਰਾ ਵਿਸ਼ਵਾਸ ਆ, ਮੇਰੀ ਪੂਰੀ ਤਿਆਰੀ ਆ, ਮੈਂ ਪੇਪਰਾਂ ਵਿੱਚ ਜਾ ਕੇ ਜਿਹੜੇ ਆ ਝੰਡੇ ਗੱਡ ਦੇਣੇ ਆ, ਵਧੀਆ ਹੋ ਜਾਣਾ ਆ, ਮੈਨੂੰ ਵਿਸ਼ਵਾਸ ਆ ਮੈਂ ਗੱਡੀ ਚਲਾ ਸਕਦਾ ਆ, ਮੈਨੂੰ ਵਿਸ਼ਵਾਸ ਆ ਮੈਂ ਖਾਣਾ ਬਣਾ ਸਕਦਾ, ਮੈਨੂੰ ਵਿਸ਼ਵਾਸ ਆ ਮੈਂ ਚੰਗਾ ਬੋਲ ਸਕਦਾ, ਮੈਨੂੰ ਵਿਸ਼ਵਾਸ ਆ ਵੀ ਇਹ ਕੰਮ ਮੈਂ ਕਰ ਸਕਦਾ ਆ। ਜਦੋਂ ਤੁਸੀਂ ਵਿਸ਼ਵਾਸ ਕਰਦੇ ਆ, ਤੁਹਾਡੇ ਅੰਦਰ ਇੱਕ ਕਾਬਲੀਅਤ ਜਿਹੜੀ ਸੁਪਰ ਨੈਚੁਰਲ ਆ, ਉਹ ਕਾਬਲੀਅਤ ਜਿਹੜੀ ਆ ਨਾ, ਉਹ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ। ਪਰ ਜਿਹੜਾ ਵਿਅਕਤੀ ਵਿਸ਼ਵਾਸ ਨਹੀਂ ਕਰਦਾ, ਉਹ ਡਿਸਅਪੁਆਇੰਟ ਹੋ ਜਾਂਦਾ, ਉਹ ਹੋਰ ਨਿਰਾਸ਼ ਹੋ ਜਾਂਦਾ।
ਉਹਨੂੰ ਲੱਗਦਾ ਕਿ ਇਸ ਬਿਪਤਾ ਨੇ ਮੈਨੂੰ ਦਬਾ ਲੈਣਾ, ਉਹਨੂੰ ਲੱਗਦਾ ਕਿ ਮੈਂ ਨਹੀਂ ਪਾਸ ਹੋ ਸਕਦਾ। ਔਰ ਵਚਨ ਵਿੱਚ ਲਿਖਿਆ, ਜਿੱਦਾਂ ਤੇਰੀ ਨਿਹਚਾ ਆ ਉਦਾਂ ਤੇਰੇ ਨਾਲ ਹੋਵੇ। ਹੁਣ ਜੇ ਤੁਹਾਡੀ ਨਿਹਚਾ ਹੈ ਕਿ ਮੈਂ ਪਾਸ ਹੋ ਜਾਣਾ, ਤੁਸੀਂ ਪਾਸ ਹੋ ਜਾਓਗੇ। ਪਰ ਜੇ ਤੁਹਾਡੀ ਨਿਹਚਾ ਆ ਕਿ ਮੇਰੇ ਤੋਂ ਨਹੀਂ ਪਾਸ ਹੋਣਾ, ਹੁਣ ਤੁਸੀਂ ਵਿਸ਼ਵਾਸ ਹੀ ਇਹ ਕਰ ਲਿਆ ਕਿ ਮੇਰੇ ਤੋਂ ਪਾਸ ਨਹੀਂ ਹੋਣਾ, ਇਸ ਵਿਸ਼ਵਾਸ ਨੇ ਨਾ ਤੇ ਤੁਹਾਨੂੰ ਪੜ੍ਹਨ ਦੇਣਾ, ਕਿਉਂਕਿ ਜਦੋਂ ਪੜ੍ਹਨ ਲੱਗਣਾ ਤੁਸੀਂ ਕਹਿਣਾ ਬੇਫਾਇਦਾ ਹੈ, ਤੈਨੂੰ ਜਦ ਤੂੰ ਪਾਸ ਤਾਂ ਹੋ ਨਹੀਂ ਸਕਦਾ, ਤੈਨੂੰ ਇੱਕ ਅੱਧੇ ਦਿਨ ਦੇ ਵਿੱਚ ਤੂੰ ਕੀ ਯਾਦ ਕਰ ਲੈਣਾ, ਤੇਰੇ ਤੋਂ ਕੁਛ ਚੇਤੇ ਤਾਂ ਤੈਨੂੰ ਰਹਿੰਦਾ ਨਹੀਂ। ਇਸ ਗਲਤ ਨਿਹਚਾ ਨੇ ਤੁਹਾਨੂੰ ਚੰਗੀ ਮਿਹਨਤ ਵੀ ਨਹੀਂ ਕਰਨ ਦੇਣੀ। ਪਰ ਇੱਕ ਵਿਅਕਤੀ ਉਹ ਕਹਿੰਦਾ ਜੇ ਮੈਂ 2 ਘੰਟੇ ਹੋਰ ਮਿਹਨਤ ਵਧਾ ਦੇਵਾਂ ਨਾ ਤੇ ਮੈਂ ਕਿਤੇ ਦਾ ਕਿਤੇ ਪਹੁੰਚ ਸਕਦਾ। ਤੇ ਜਦੋਂ ਉਹਨੇ 2 ਘੰਟੇ ਹੋਰ ਮਿਹਨਤ ਵਧਾਉਣੀ ਆ ਤੇ ਵਾਕਈ ਉਹਨੇ ਕਿਤੇ ਦਾ ਕਿਤੇ ਪਹੁੰਚ ਜਾਣਾ ਹੈ, ਵਾਕਈ ਉਹਦੇ ਨਾਲ ਬਹੁਤ ਕੁਝ ਚੰਗਾ ਜਿਹੜਾ ਆ ਉਹ ਹੋ ਜਾਣਾ ਹੈ। ਤੇ ਵਿਸ਼ਵਾਸ ਜਿਹੜਾ ਆ, ਪਰਮੇਸ਼ਵਰ ਨੇ ਸਾਨੂੰ ਇੱਕ ਵੱਡਾ ਹਥਿਆਰ ਬਖਸ਼ਿਆ ਆ, ਜਿਹਦੇ ਹਥਿਆਰ ਦੇ ਨਾਲ ਅਸੀਂ ਫਤਿਹ ਨੂੰ ਪਾਉਂਦੇ ਹਾਂ। ਇੱਥੇ ਵੀ ਲਿਖਿਆ ਆ, ਜਿਹੜਾ ਨਿਹਚਾ ਕਰਦਾ ਆ ਤੇ ਬਪਤਿਸਮਾ ਲੈਂਦਾ ਆ। ਹੁਣ ਜਿਹਨੇ ਨਿਹਚਾ ਕੀਤੀ ਆ ਤੇ ਬਪਤਿਸਮਾ ਲਿਆ, ਇਹਦਾ ਮਤਲਬ ਉਹਦਾ ਵਿਸ਼ਵਾਸ ਪਰਮੇਸ਼ਵਰ ਵਿੱਚ ਆ। ਉਹ ਵਿਸ਼ਵਾਸ ਕਰਦਾ ਕਿ ਜੋ ਪਵਿੱਤਰ ਵਚਨ ਵਿੱਚ ਲਿਖਿਆ ਉਹ ਠੀਕ ਹੈ, ਇਸੇ ਲਈ ਤਾਂ ਉਹਨੇ ਬਪਤਿਸਮਾ ਲਿਆ, ਅਦਰਵਾਈਜ਼ ਉਹਨੇ ਬਪਤਿਸਮਾ ਲੈਣਾ ਹੀ ਨਹੀਂ ਸੀ, ਕਿਉਂਕਿ ਬਪਤਿਸਮਾ ਤਾਂ ਇੱਕ ਹੁਕਮ ਹੈ, ਜਿਹੜਾ ਵਿਸ਼ਵਾਸ ਕਰਦਾ ਉਹੀ ਲੈਂਦਾ ਹੈ। ਅਰੇ ਇੱਥੇ ਲਿਖਿਆ ਆ, ਜਿਹੜਾ ਬਪਤਿਸਮਾ ਲਵੇ ਬਚਾਇਆ ਜਾਵੇਗਾ, ਉਹ ਬਚਾਇਆ ਜਾਊਗਾ, ਪਰ ਜਿਹੜਾ ਪ੍ਰਤੀਤ ਨਾ ਕਰੇ ਉਸ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਏਗਾ। ਅਤੇ ਨਿਹਚਾ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ ਜੋ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ। ਹੁਣ ਨਿਹਚਾ ਕਰਨ ਵਾਲਿਆਂ ਦੇ ਨਾਲ ਇਹ ਨਿਸ਼ਾਨ ਹੋਣਗੇ। ਜਿਹੜਾ ਕੋਈ ਨਿਹਚਾ ਨਹੀਂ ਕਰਦਾ ਉਹਦੇ ਨਾਲ ਨਹੀਂ। ਅਗਰ ਤੁਸੀਂ ਨਿਹਚਾ ਕਰਦੇ ਆ ਤਾਂ ਤੁਸੀਂ ਜਿਹਦੇ ਲਈ ਵੀ ਪ੍ਰਾਰਥਨਾ ਕਰੋਗੇ ਉਹਦਾ ਦੁਸ਼ਟ ਆਤਮਾ ਤੁਹਾਡੇ ਪਿੱਛੇ ਨਹੀਂ ਪਊਗਾ। ਤੁਸੀਂ ਦੁਸ਼ਟ ਆਤਮਾ ਦੇ ਮੂਹਰੇ ਲੱਗ ਕੇ ਕਿਉਂ ਭੱਜਦੇ ਆ ਜਦ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਉਹਦਾ ਸਾਹਮਣਾ ਕਰੋ ਤੇ ਉਹ ਤੁਹਾਡੇ ਅੱਗੋਂ ਭੱਜ ਜਾਊਗਾ। ਤੁਸੀਂ ਉਹਦੇ ਮੂਹਰੇ ਭੱਜੀ ਜਾ ਰਹੇ ਹੋ। ਅਰ ਭਜਾਉਣ ਕੌਣ ਡਿਆ ਹੈ? ਤੁਹਾਡਾ ਡਰ, ਤੁਹਾਡਾ ਪਾਪ। ਤੁਹਾਨੂੰ ਭਰੋਸਾ ਹੀ ਨਹੀਂ ਆ ਪਰਮੇਸ਼ਵਰ ਦੇ ਵਚਨ ਉੱਤੇ। ਵਚਨ ਦੇ ਵਿੱਚ ਲਿਖਿਆ ਆ, ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ। ਇੱਕ ਛੋਟਾ ਜਿਹਾ ਨਿੰਬੂ ਕੋਈ ਤੁਹਾਡੇ ਘਰ ਦੇ ਮੂਹਰੇ ਰੱਖ ਜਾਵੇ ਜਾਂ ਕਿਤੇ ਸਬਜ਼ੀ ਵਾਲੇ ਦਾ ਉਦਾਂ ਹੀ ਡਿੱਗ ਜਾਵੇ ਤੁਹਾਡੇ ਘਰ ਦੇ ਮੂਹਰੇ, ਸਬਜ਼ੀ ਵੇਚਣ ਵਾਲਿਆਂ ਦੇ ਕੋਲੋਂ ਕਈ ਵਾਰੀ ਕਈ ਚੀਜ਼ਾਂ ਡਿੱਗ ਜਾਂਦੀਆਂ, ਉਦਾਂ ਹੀ ਨਿੰਬੂ ਡਿੱਗ ਗਿਆ, ਸਵੇਰ ਨੂੰ ਬੁਰਕੀ ਨਹੀਂ ਗਲੇ ਤੋਂ ਹੇਠਾਂ ਜਾਣੀ। ਹਾਏ ਸਾਡੇ ਕੋਈ ਟੂਣਾ ਕਰਕੇ ਰੱਖ ਗਿਆ, ਹਾਏ ਸਾਡੇ ਕੋਈ ਟੂਣਾ ਕਰਕੇ ਰੱਖ ਗਿਆ, ਮੇਰਾ ਤਾਂ ਸਵੇਰ ਦਾ ਸਿਰ ਹੀ ਤਾਂ ਦੁਖੀ ਜਾਂਦਾ, ਕੋਈ ਸਾਨੂੰ ਦੇਖ ਕੇ ਰਾਜੀ ਨਹੀਂ, ਕੋਈ ਸਾਨੂੰ ਹੱਸਦਿਆਂ ਵੇਖ ਕੇ ਰਾਜੀ ਨਹੀਂ, ਕੋਈ ਸਾਨੂੰ ਜੀਂਦਿਆਂ ਵੇਖ ਕੇ ਰਾਜੀ ਨਹੀਂ, ਕੋਈ ਸਾਡਾ ਇੱਦਾਂ ਤਰੱਕੀ ਵੇਖ ਕੇ ਰਾਜੀ ਨਹੀਂ। ਇੰਨੇ ਨੈਗੇਟਿਵ ਵਰਡਸ ਇੱਕ ਨਿੰਬੂ ਦੀ ਵਜ੍ਹਾ ਨਾਲ, ਤੇ ਉਹ ਨਿੰਬੂ ਭਾਵੇਂ ਕਿਸੇ ਦਾ ਉੱਦਾਂ ਹੀ ਲਿਫਾਫੇ ਚੋਂ ਕਿਰ ਗਿਆ ਹੋਵੇ, ਮੈਂ ਕਹਿੰਨੀ ਜੇ ਕਿਸੇ ਨੇ ਪੜ੍ਹ ਕੇ ਵੀ ਰੱਖ ਦਿੱਤਾ ਉਹ ਨਿੰਬੂ, ਤੁਹਾਡਾ ਰੱਬ ਵੱਡਾ ਕਿ ਨਿੰਬੂ ਵੱਡਾ ਹੈ? ਪਹਿਲਾਂ ਤਾਂ ਇਹ ਦੱਸੋ। ਤੇ ਜੇ ਤੁਹਾਡਾ ਰੱਬ ਵੱਡਾ, ਫਿਰ ਤੁਹਾਡਾ ਵਿਸ਼ਵਾਸ ਕਿਉਂ ਨਹੀਂ ਹੈ? ਅਗਰ ਤੁਹਾਡਾ ਵਿਸ਼ਵਾਸ ਪਰਮੇਸ਼ਵਰ ਦੇ ਉੱਤੇ ਹੈ, ਫਿਰ ਤੁਹਾਡੇ ਮਨ ਵਿੱਚ ਇਦਾਂ ਦੇ ਭਰਮ ਨਹੀਂ ਆਉਣੇ ਚਾਹੀਦੇ। ਫਿਰ ਤਾਂ ਤੁਸੀਂ ਉਸ ਚੀਜ਼ ਨੂੰ ਪੈਰਾਂ ਹੇਠਾਂ ਕੁਚਲੋ ਤੇ ਉਹਨੂੰ ਪਰੇ ਚੱਕ ਕੇ ਮਾਰੋ, ਕਿਉਂਕਿ ਤੁਹਾਨੂੰ ਫਿਰ ਪਤਾ ਹੋਣਾ ਚਾਹੀਦਾ ਕਿ ਵਚਨ 'ਚ ਲਿਖਿਆ, ਜਿਹੜਾ ਨਿਹਚਾ ਕਰੇ, ਬਪਤਿਸਮਾ ਲਵੇ, ਉਹਦੇ ਨਾਲ ਇਹ ਅਧਿਕਾਰ ਆ ਕਿ ਉਹ ਭੂਤਾਂ ਨੂੰ ਕੱਢਣਗੇ, ਨਵੀਆਂ।